Patiala Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਜਗਸੀਰ ਸਿੰਘ ਦੇ ਨਾਲ। ਸੋ ਤੁਸੀਂ ਦੇਖ ਸਕਦੇ ਹੋ ਕਿ ਅੱਜ ਹਲਕਾ ਇੰਚਾਰਜ ਦਰਬਾਰਾ ਸਿੰਘ ਬਨਵਾਲਾ ਤੇ ਅ, ਅਖਰੋੜਾ ਸਾਹਿਬ ਵੱਲੋਂ, ਜੋ ਜ਼ਿਲ੍ਹਾ ਇੰਚਾਰਜ ਅਖਰੋੜਾ ਸਾਹਿਬ ਵੱਲੋਂ ਅੱਜ ਪੂਰੀ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਅੱਜ ਜੋ ਸੀਐਮ ਭਗਵੰਤ ਮਾਨ ਦਾ ਜੋ ਪੁਤਲਾ ਫੂਕਿਆ ਜਾ ਰਿਹਾ ਹੈ, ਇਹ ਪੁਤਲਾ ਕਿਉਂ ਫੂਕਿਆ ਜਾ ਰਿਹਾ ਹੈ, ਆਪਾਂ ਦਲਵਾਰਾ ਸਿੰਘ ਬਨਵਾਲਾ ਤੋਂ ਦੇ ਅਖਰੋੜਾ ਸਾਹਿਬ ਤੋਂ ਆਪਾਂ ਉਹਨਾਂ ਦੀ ਜਾਣਕਾਰੀ ਲਵਾਂਗੇ। ਸਰ, ਅੱਜ ਦਾ ਕੀ ਮੇਨ ਏਜੰਡਾ ਹੈ ਤੇ ਕਿਉਂ ਅੱਜ ਭਗਵੰਤ ਮਾਨ ਜੀ ਦਾ ਪੁਤਲਾ ਫੂਕਿਆ ਜਾ ਰਿਹਾ ਹੈ?
ਅੱਜ ਦਾ ਜਿਹੜਾ ਇਹ ਪ੍ਰੋਗਰਾਮ ਆ, ਸਾਡੀ ਪੰਜਾਬ ਪ੍ਰਦੇਸ਼ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਸਾਨੂੰ ਹੁਕਮ ਹੋਇਆ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਇੱਕ ਦਿਨ ਪਹਿਲਾਂ ਭਗਵੰਤ ਮਾਨ ਜੀ, ਜੋ ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਨੇ ਸਾਡੇ ਹਿੰਦੁਸਤਾਨ ਦੇ ਜਿਹੜੇ ਆਪੋਜੀਸ਼ਨ ਦੇ ਲੀਡਰ ਨੇ ਸ੍ਰੀ ਰਾਹੁਲ ਗਾਂਧੀ ਜੀ, ਉਹਨਾਂ ਦੇ ਬਾਰੇ ਉਹਨੇ ਬਹੁਤ ਗਲਤ ਸ਼ਬਦ ਜਿਹੜੇ ਵਰਤੇ ਨੇ। ਇੱਥੋਂ ਤੱਕ ਉਹਨਾਂ ਨੇ ਕਿਹਾ ਕਿ ਇਹਨਾਂ ਦੇ ਵਿੱਚ ਜਿਹੜੇ ਲੀਡਰੀ ਦੇ ਗੁਣ ਨਹੀਂ। ਹਿੰਦੁਸਤਾਨ ਦੇ ਵਿੱਚ ਰਾਹੁਲ ਗਾਂਧੀ ਜੀ ਦਾ ਇੱਕ ਐਡਾ ਵੱਡਾ ਨਾਂ, ਉਹ ਆਲ ਇੰਡੀਆ ਕਾਂਗਰਸ ਕਮੇਟੀ ਦੇ ਪ੍ਰਧਾਨ ਵੀ ਰਹੇ, ਪੰਜ ਵਾਰ ਉਹਨਾਂ ਨੇ ਲੋਕ ਸਭਾ ਜਿੱਤ ਕੇ ਆਏ ਨੇ। ਅੱਜ ਉਹ ਜਿਹੜੇ ਹਿੰਦੁਸਤਾਨ ਦੀ ਸਰਕਾਰ ਦੇ ਵਿੱਚ ਆਪੋਜੀਸ਼ਨ ਦੇ ਲੀਡਰ ਨੇ, ਉਹਨਾਂ ਬਾਰੇ ਮੁੱਖ ਮੰਤਰੀ ਦੇ ਇਹੋ ਜਿਹੇ ਬਿਆਨ ਦੇਣੇ, ਸਭ ਤੋਂ ਪਹਿਲਾਂ ਤਾਂ ਅਸੀਂ ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਉਸ ਦੀ ਨਿੰਦਾ ਕਰਦੇ ਹਾਂ, ਨਿਖੇਧੀ ਕਰਦੇ ਹਾਂ ਅਤੇ ਅਸੀਂ ਮੁੱਖ ਮੰਤਰੀ ਤੋਂ ਮੰਗ ਕਰਦੇ ਹਾਂ ਕਿ ਜਿਹੜੇ ਤੂੰ ਇਹ ਸ਼ਬਦ ਵਰਤੇ ਨੇ, ਇਹ ਆਪਣੇ ਸ਼ਬਦਾਂ ਨੂੰ ਵਾਪਸ ਲੈ ਅਤੇ ਸਾਰੇ ਹੀ ਹਿੰਦੁਸਤਾਨ ਤੋਂ ਮਾਫੀ ਮੰਗ, ਕਿਉਂਕਿ ਤੁਹਾਨੂੰ ਪਤਾ ਕਿ ਤੁਸੀਂ ਆਪਾਂ ਜਿਹੜਾ ਇਹ ਸ਼ੁਤਰਾਣਾ ਹਲਕਾ ਖਨੌਰੀ ਤੁਹਾਡੇ ਬਿਲਕੁਲ ਬਾਰਡਰ 'ਤੇ ਪੈਂਦਾ, ਉੱਥੋਂ ਜਿਹੜਾ ਕਿਸਾਨਾਂ ਦੇ ਨਾਲ ਭਗਵੰਤ ਮਾਨ ਨੇ ਜੋ ਕੀਤਾ, ਉਹ ਸਾਰੀ ਹੀ ਦੁਨੀਆ ਨੂੰ ਪਤਾ। ਇਕੱਲੇ ਹਿੰਦੁਸਤਾਨ ਨਹੀਂ, ਬਾਹਰ ਵੀ ਇਹ ਗੱਲਾਂ ਹੋਈਆਂ ਨੇ ਕਿ ਕਿਸਾਨਾਂ ਦੇ ਨਾਲ ਕਿਸ ਤਰ੍ਹਾਂ ਇਹਨਾਂ ਨੇ ਧੱਕਾ, ਕਿਵੇਂ ਜਲੀਲ ਕਰਕੇ ਇਹਨਾਂ ਦੀਆਂ ਟਰਾਲੀਆਂ, ਇਹਨਾਂ ਦੇ ਜਿਹੜੇ ਟੈਂਟ ਪੱਟੇ। ਪਹਿਲਾਂ ਮੀਟਿੰਗ ਤੇ ਬੁਲਾਏ ਜਿਹੜੇ ਕਿਸਾਨ ਯੂਨੀਅਨ ਦੇ ਲੀਡਰ ਸੀ ਅਤੇ ਉਹਨਾਂ ਨੂੰ ਰਸਤੇ ਦੇ ਵਿੱਚ ਇਹਨਾਂ ਨੇ ਫੜ ਲਿਆ। ਉਸ ਗੱਲ ਨੂੰ ਡਿਵਰਟ ਕਰਨ ਵਾਸਤੇ ਜਿਹੜੀ ਇਹ ਬੋਲੀ ਬੋਲੀ ਆ ਮੈਂ ਭਗਵੰਤ ਮਾਨ ਨੇ, ਕਿਉਂਕਿ ਹੁਣ ਭਗਵੰਤ ਮਾਨ ਆਮ ਆਦਮੀ ਪਾਰਟੀ ਦਾ ਚੀਫ ਮਿਨਿਸਟਰ ਨਹੀਂ, ਉਹ ਅੱਜ ਬੀਜੇਪੀ ਦਾ ਚੀਫ ਮਿਨਿਸਟਰ ਬਣ ਕੇ ਗੱਲਾਂ ਕਰ ਰਿਹਾ। ਜਿਹੜਾ ਕਿਸਾਨਾਂ ਨਾਲ ਕੀਤਾ, ਉਹ ਵੀ ਬੀਜੇਪੀ ਦੇ ਹੁਕਮਾਂ ਦੇ ਮੁਤਾਬਕ ਕੀਤਾ, ਤੇ ਜਿਹੜੇ ਰਾਹੁਲ ਗਾਂਧੀ ਜੀ ਦੇ ਖਿਲਾਫ ਜਿਹੜੇ ਲਫ਼ਜ਼ ਭਗਵੰਤ ਮਾਨ ਨੇ ਬੋਲੇ ਨੇ, ਇਹ ਵੀ ਬੀਜੇਪੀ ਦੇ ਇਸ਼ਾਰੇ ਤੇ ਹੀ ਬੋਲੇ ਨੇ। ਤੁਸੀਂ ਦੇਖਿਆ ਹੋਣਾ ਕਿ ਇੱਕ ਸਾਡੀ ਜਿਹੜੀ ਅਲਾਇੰਸ ਦੀ ਸਾਰੀ ਵੱਡੀ ਹਿੰਦੁਸਤਾਨ ਦੀ ਮੀਟਿੰਗ ਸੀਗੀ, ਮੀਟਿੰਗ ਦੇ ਵਿੱਚ ਰਾਹੁਲ ਗਾਂਧੀ ਜੀ ਦੇ ਇਹ ਭਗਵੰਤ ਮਾਨ ਪਿੱਛੇ ਪਿੱਛੇ ਤੁਰਿਆ ਫਿਰਦਾ ਸੀ, ਉਹਨਾਂ ਨੇ ਹੱਥ ਤੱਕ ਨਹੀਂ ਦੇ ਨਾਲ ਮਿਲਾਇਆ। ਅੱਜ ਇਹ ਬੰਦਾ ਪਹਿਲੀ ਵਾਰ ਮੁੱਖ ਮੰਤਰੀ ਬਣਿਆ, ਉਹ ਪੰਜ ਵਾਰ ਜਿਹੜੇ ਲੋਕ ਸਭਾ ਦੇ ਮੈਂਬਰ ਆਫ ਪਾਰਲੀਮੈਂਟ ਬਣ ਚੁੱਕੇ ਨੇ, ਇਹ ਪਹਿਲੀ ਵਾਰ ਬਣ ਕੇ ਅੱਜ ਇੱਕ ਸਟੇਟ ਦਾ ਮੁੱਖ ਮੰਤਰੀ ਆ। ਸਾਡੀਆਂ ਕਿੰਨੀਆਂ ਸਟੇਟਾਂ ਦੇ ਵਿੱਚ ਸਾਡੀ ਕਾਂਗਰਸ ਪਾਰਟੀ ਜਿਹੜੀ ਨੁਮਾਇੰਦਗੀ ਕਰ ਰਹੀ ਆ, ਤੇ ਇਹਨੇ ਇਹ ਜਿਹੜੇ ਲਫ਼ਜ਼ ਵਰਤੇ ਨੇ, ਅਸੀਂ ਇਹਦੀ ਪੁਰਜੋਰ ਨਿਖੇਧੀ ਕਰਦੇ ਹਾਂ ਤੇ ਅਸੀਂ ਕਹਿੰਦੇ ਹਾਂ ਵੀ ਇਸ ਤੋਂ ਜਿਹੜੇ ਆਪਣੇ ਸ਼ਬਦ ਨੇ ਵਾਪਸ ਲੈ ਤੇ ਨਾਲੇ ਸਾਰੇ ਹਿੰਦੁਸਤਾਨ ਤੋਂ ਮਾਫੀ ਮੰਗ।
ਸੋ ਆਪਣੇ ਨਾਲ ਦਲਵਾਰਾ ਸਿੰਘ ਵੀ ਮੌਜੂਦ
ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਸੋ ਤੁਸੀਂ ਇਹਦੇ ਬਾਰੇ ਵਿਸ਼ੇ ਬਾਰੇ ਕੀ ਕਹਿਣਾ ਚਾਹੋਗੇ?
ਜਿਸ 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 ਤਰ੍ਹਾਂ ਸਾਡੇ ਜ਼ਿਲ੍ਹਾ ਪ੍ਰਧਾਨ ਮਹੰਤ ਖਨੌੜਾ ਜੀ ਨੇ ਦੱਸਿਆ ਕਿ ਬਹੁਤ ਹੀ ਭੱਦੀ ਸ਼ਬਦਾਵਲੀ ਜਿਹੜੀ ਆ ਉਹ ਸਾਡੇ ਰਾਸ਼ਟਰੀ ਨੇਤਾ ਰਾਹੁਲ ਗਾਂਧੀ ਜੀ ਬਾਰੇ ਸਾਡੇ ਮੁੱਖ ਮੰਤਰੀ ਨੇ ਵਰਤੀ ਹੈ। ਅਸੀਂ ਸਮਝਦੇ ਹਾਂ ਕਿ ਰਾਹੁਲ ਗਾਂਧੀ ਜੀ ਇਕੱਲੇ ਰਾਸ਼ਟਰੀ ਨੇਤਾ ਨਹੀਂ, ਸਗੋਂ ਇੰਟਰਨੈਸ਼ਨਲ ਲੈਵਲ 'ਤੇ ਵੀ ਉਹਨਾਂ ਦੀ ਬਹੁਤ ਜ਼ਿਆਦਾ ਡਿਮਾਂਡ ਆ। ਅੰਤਰਰਾਸ਼ਟਰੀ ਪੱਧਰ 'ਤੇ ਜਾ ਕੇ ਉਹ ਸੈਮੀਨਾਰਾਂ ਦੇ ਵਿੱਚ ਬੋਲਦੇ ਨੇ। ਸੋ ਐਡੇ ਵੱਡੇ ਕੱਦ ਦੇ ਲੀਡਰ ਨੂੰ ਇੱਕ ਸਟੇਟ ਦੇ ਮੁੱਖ ਮੰਤਰੀ, ਜਿਹੜਾ ਖੁਦ ਆਪ ਦਾਗੀ ਬੰਦਾ, ਔਰ ਮੈਂ ਸਮਝਦਾ ਕਿ ਤੁਸੀਂ ਜਾਣਦੇ ਹੋ ਕਿਸ ਤਰ੍ਹਾਂ ਉਹਦੇ ਬਾਰੇ ਡੇਲੀ ਸੋਸ਼ਲ ਮੀਡੀਆ 'ਤੇ ਗੱਲਾਂ ਚੱਲਦੀਆਂ ਨੇ ਕਿ ਹਰ ਰੋਜ਼ ਕੋਈ ਨਾ ਕੋਈ ਐਕਸੀਡੈਂਟ ਦਾਰੂ ਪੀ ਕੇ ਕਿਸ ਤਰ੍ਹਾਂ ਹੋ ਹੋ ਰਿਹਾ ਸੀ ਐਮ ਸਾਹਿਬ ਦੇ ਨਾਲ। ਅਸੀਂ ਸਮਝਦੇ ਹਾਂ ਕਿ ਅਜਿਹੇ ਕਿਰਦਾਰ ਦੇ ਬੰਦੇ ਨੂੰ ਇੱਕ ਐਡੇ ਰਾਸ਼ਟਰੀ ਨੇਤਾ ਬਾਰੇ, ਔਰ ਉਹ ਵੀ ਜਿਹੜਾ ਇੱਕ ਸੰਵਿਧਾਨਕ ਪੋਸਟ 'ਤੇ, ਲੀਡਰ ਆਫ ਆਪੋਜੀਸ਼ਨ the post 'ਤੇ ਬੈਠਾ ਹੋਵੇ, ਇੰਨੇ ਅਪਸ਼ਬਦ ਬੋਲਣੇ, ਸ ਕਾਂਗਰਸ ਪਾਰਟੀ ਉਹਦੀ ਸਖਤ ਨਿੰਦਾ ਕਰਦੀ ਹੈ। ਅਸੀਂ ਸਾਡੇ ਮਾਨਯੋਗ ਪ੍ਰਧਾਨ ਜੀ ਦੇ ਨਾਲ ਸਾਡੇ ਸਾਡੀ ਪਾਰਟੀ ਦੇ ਹੁਕਮਾਂ ਦੇ ਅਨੁਸਾਰ ਉਹਦਾ ਪੁਤਲਾ ਜਿਹੜਾ ਉਹ ਫੂਕ ਰਹੇ ਹਾਂ।
ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਚਲੋ ਚਲੋ ਚਲੋ, ਆ ਜਾਓ। ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ!
ਸੋ ਤੁਸੀਂ ਇਸ ਟਾਈਮ ਦੇਖ ਸਕਦੇ ਹੋ ਕਿ ਕਾਂਗਰਸ ਪਾਰਟੀ ਵੱਲੋਂ ਜੋ ਅ, ਹਲਕਾ ਇੰਚਾਰਜ ਦਲਵਾਰਾ ਸਿੰਘ ਬਨਵਾਲਾ ਤੇ ਅਖਰੋੜਾ ਸਾਹਿਬ ਵੱਲੋਂ ਅੱਜ ਉਹਨਾਂ ਦੀ ਪੂਰੀ ਸਮੁੱਚੀ ਟੀਮ ਵੱਲੋਂ ਅੱਜ ਕਾਂਗਰਸ ਦੀ ਸੀਐਮ ਭਗਵੰਤ ਮਾਨ ਜੀ ਦਾ ਜੋ ਪੁਤਲਾ ਅੱਜ ਅ, ਫੂਕਿਆ ਜਾ ਰਿਹਾ ਹੈ।
ਭਗਵੰਤ ਮਾਨ ਮਰ ਗਿਆ, ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਮੇਰੇ ਮੜੀ ਸਾਈਡ ਦੇ।
ਨੋਟੂਆਂ ਦੀ ਸਰਕਾਰ ਜਿੰਦਾਬਾਦ!
ਇੱਕ ਬੰਬ ਪਾਉਣਾ ਦੇ ਵਿੱਚ ਧਾਕਾ ਮਾਰ।
ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਰਾਹੁਲ ਗਾਂਧੀ ਜਿੰਦਾਬਾਦ!
ਸਰਦਾਰ ਪ੍ਰਤਾਪ ਸਿੰਘ ਬਾਜਵਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਡਾਕਟਰ ਧਰਮਵੀਰ ਗਾਂਧੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਡਾਕਟਰ ਧਰਮਵੀਰ ਗਾਂਧੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ!